ਜ਼ਿਲ੍ਹਾ ਪੁਲਿਸ ਮੁਖੀ ਸੰਗਰੂਰ ਸਰਤਾਜ ਸਿੰਘ ਚਹਿਲ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਇੰਚਾਰਜ ਟ੍ਰੈਫਿਕ ਪੁਲਿਸ ਥਾਣੇਦਾਰ ਪਵਨ ਕੁਮਾਰ ਦੀ ਅਗਵਾਈ ਦੇ ਹੇਠ ਟ੍ਰੈਫਿਕ ਪੁਲਿਸ ਦੀ ਟੀਮ ਨੇ ਵਹੀਕਲਾਂ ਦੀ ਜਾਂਚ ਦੇ ਲਈ ਨਾਕੇਬੰਦੀ ਕਰਕੇ ਨਿਯਮਾਂ ਦੀ ਉਲੰਘਣਾ ਕਰਨ ਵਾਲੇ ਦੋ ਪਹੀਆ ਵਾਹਨਾਂ ਦੇ ਚਲਾਨ ਕੱਟੇ। ਨਾਕਾਬੰਦੀ ਦੌਰਾਨ ਬੁਲਟ ਦੇ ਪਟਾਕੇ ਪਾਉਣ ਵਾਲਿਆਂ ਤੇ ਵਿਸ਼ੇਸ਼ ਨਜ਼ਰ ਰੱਖ ਕੇ ਸ਼ਿਕੰਜਾ ਕੱਸਿਆ ਗਿਆ ਅਤੇ ਮਸ਼ੀਨ ਦੀ ਮਦਦ ਦੇ ਨਾਲ ਤੀਹ ਦੇ ਕਰੀਬ ਈ ਚਲਾਨ ਕਰਕੇ ਦੋ ਲੱਖ ਤੀਹ ਹਜ਼ਾਰ ਰੁਪਏ ਜੁਰਮਾਨਾ ਕੀਤਾ ਗਿਆ। ਜ਼ਿਕਰਯੋਗ ਹੈ ਕਿ ਅੱਜ ਸਵੇਰੇ ਹੀ ਬੁਲਟ ਮੋਟਰਸਾਈਕਲ ਤੇ ਪੇਪਰ ਦੇਣ ਆਉਂਦੇ ਕੁਝ ਵਿਦਿਆਰਥੀਆਂ ਦੀ ਪਟਾਕੇ ਪਾਉਂਦਿਆਂ ਦੀ ਵੀਡੀਓ ਵਾਇਰਲ ਹੋਈ ਸੀ, ਜਿਸ ਤੋਂ ਬਾਅਦ ਤੁਰੰਤ ਸੰਗਰੂਰ ਟ੍ਰੈਫਿਕ ਪੁਲਿਸ ਨੇ ਇਸ ਕਾਰਵਾਈ ਨੂੰ ਅੰਜਾਮ ਦਿੱਤਾ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਮੇਰਾ ਜੀ ਗੁਰਜੰਟ ਸਿੰਘ।
ਗੁਰਜੰਟ, ਕਿਸ ਤਰ੍ਹਾਂ ਵੇਖਦੇ ਹੋ ਅੱਜ ਟ੍ਰੈਫਿਕ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਹੈ ਹੁੱਲੜਬਾਜ਼ਾਂ ਤੇ?
ਪਹਿਲਾਂ ਤੇ ਅਸੀਂ ਨਾ ਹਸਪਤਾਲ ਦੇ ਬਾਹਰ ਖੜੇ ਸੀਗੇ ਜੀ।
ਜੀ।
ਇੱਥੋਂ ਪੰਜ ਛੇ ਮੁੰਡੇ ਆਉਂਦੇ ਨੇ ਬੁਲਟ ਤੇ, ਉਹਨਾਂ ਨੇ ਮਤਲਬ ਕਿ ਇੰਨੀ ਜ਼ਿਆਦਾ ਪਟਾਕੇ ਵਜਾਏ, ਉਹਦੇ ਨਾਲ ਇੱਕ ਤਾਂ ਸਾਰਾ ਹਸਪੀਟਲ ਦੀ ਐਂ ਲਾ ਲਓ ਵੀ ਬਾਹਰ ਆ ਕੇ ਦੇਖਿਆ ਵੀ ਕੀ ਹੋ ਗਿਆ, ਕੀ ਹੋ ਗਿਆ, ਕੀ ਹੋ ਗਿਆ। ਚਲੋ ਜੀ, ਇੱਥੋਂ ਫੋਨ ਫਾਨ ਕੀਤਾ ਪੰਜਾਬ ਪੁਲਿਸ ਨੂੰ, ਸੰਗਰੂਰ ਨੂੰ। ਇਹਨਾਂ ਨੇ ਮੌਕੇ ਤੇ ਆ ਕੇ ਸਾਰੇ ਬਾਈਕ ਸੋਨੇ ਦੇਖੇ ਨੇ ਜੀ, ਖੜੇ ਨੇ, ਸਭ ਦੇ ਚਲਾਨ ਕੀਤੇ ਨੇ, ਹੋਣੇ ਵੀ ਚਾਹੀਦੇ ਸੀਗੇ, ਵਧੀਆ ਨਹੀਂ। ਬਾਕੀ ਅਸੀਂ ਉਹਨਾਂ ਲੜਕਿਆਂ ਨੂੰ ਵੀ ਅਪੀਲ ਕਰਦਾ ਜਿਨ੍ਹਾਂ ਨੇ ਪਟਾਕੇ ਵਜਾਏ ਨੇ, ਕਿਉਂਕਿ ਇਹ ਚੀਜ਼ ਨਾਲ ਸੱਟ ਫੇਟ ਵੀ ਲੱਗ ਸਕਦੀ ਹੈ ਜੀ। ਇਹੀ ਹੈ ਜੀ, ਆਪਣਾ ਪੰਜਾਬ ਪੁਲਿਸ ਨੇ ਬਹੁਤ ਵਧੀਆ ਨਾਲ ਦੀ ਨਾਲ ਮੌਕੇ ਤੇ ਆ ਕੇ ਇਹ ਕੰਮ ਕੀਤਾ। ਬਾਕੀ ਖੇਤਾਂ ਖੂਤਾਂ 'ਚੋਂ ਵੀ ਦੱਸਦੇ ਨੇ, ਪਾਰਕਿੰਗਾਂ 'ਚੋਂ ਲੱਭੇ ਨਹੀਂ ਬੁਲਟਾਂ। ਤੇ ਅਸੀਂ ਦੁਬਾਰਾ ਤੋਂ ਇਹੀ ਅਪੀਲ ਕਰਦੇ ਹਾਂ ਵੀ ਜੋ ਵੀ ਨੌਜਵਾਨ ਸੀਗੇ, ਇਹ ਉਹਨਾਂ ਦੀ ਗਲਤੀ ਆ, ਨਾਲ ਗਲਤੀ ਉਹਨਾਂ ਦੇ ਮਾਪੇ ਦੀ ਵੀ ਆ, ਕਿਉਂਕਿ ਬੱਚੇ ਤਾਂ ਆਪਣੇ ਹੀ ਨੇ। ਚਲੋ ਕਸੂਰ ਕਰਿਆ ਬੱਚਿਆਂ ਨੇ, ਉਹਦਾ ਹਰਜਾਨਾ ਇਹਨਾਂ ਨੂੰ ਮਿਲ ਗਿਆ ਵੀ, ਪਰ ਅੱਗੇ ਵਾਸਤੇ ਇਹ ਚੀਜ਼ ਦਾ ਧਿਆਨ ਰੱਖਣ, ਇਹਦੇ ਨਾਲ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਜੀ।
ਵੀਰੇ?
ਗੁਰਲਾਲ ਸਿੰਘ ਹੈ ਜੀ।
ਗੁਰਲਾਲ, ਕਿਸ ਤਰ੍ਹਾਂ ਵੇਖਦੇ ਹੋ ਅੱਜ ਦੀ ਜੋ ਕਾਰਵਾਈ ਕੀਤੀ ਗਈ ਹੈ ਹੁੱਲੜਬਾਜ਼ਾਂ ਉੱਤੇ?
ਬਹੁਤ ਵਧੀਆ ਕੰਮ ਕੀਤਾ ਜੀ ਪੰਜਾਬ ਪੁਲਿਸ ਨੇ। ਇਸ ਵੇਲੇ ਤਕਰੀਬਨ ਸਾਢੇ ਅੱਠ ਵਜੇ ਤੱਕ ਜੀ ਹਸਪੀਟਲ ਦੇ ਬਾਹਰ ਬਹੁਤ ਜ਼ਿਆਦਾ ਪਟਾਕੇ ਮਾਰੇ ਮੁੰਡਿਆਂ ਨੇ ਜੀ। ਇਹ ਹੋਣਾ ਵੀ ਚਾਹੀਦਾ ਇੱਦਾਂ ਹੀ, ਕਿਉਂਕਿ ਜ਼ਿਆਦਾਤਰ ਇਹ ਬਹੁਤ ਸਾਰਾ ਨੁਕਸਾਨ ਹੋ ਸਕਦੇ ਆ ਜੀ ਇਹਦੇ ਤੇ। ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ ਜੀ ਬਸ।
ਕਿਸ ਤਰ੍ਹਾਂ ਵੇਖਦੇ ਹੋ ਕਰਕੇ ਹਰ ਇੱਕ ਦੇ ਇਕੱਲੇ ਇਕੱਲੇ ਬੱਚੇ ਨੇ, ਅੱਜ ਕੱਲ੍ਹ ਜਦੋਂ ਹੁੱਲੜਬਾਜ਼ੀ ਹੁੰਦੀ ਹੈ ਤਾਂ ਉਨ- ਅਹ ਉਹਨਾਂ ਦਾ ਵੀ ਨੁਕਸਾਨ ਹੋ ਸਕਦਾ।
ਇਹ ਤਾਂ ਹੋ ਸਕਦਾ ਜੀ, ਮਾਂ ਪਿਓ ਨੂੰ ਵੀ ਚਾਹੀਦਾ ਜੀ ਆਪਣੇ ਬੱਚਿਆਂ ਨੂੰ ਸਮਝਾਉਣਾ ਚਾਹੀਦਾ, ਕਿਉਂਕਿ ਜਿੱਦਾਂ ਇਹ ਬੁਲਟ ਪਟਾਕੇ ਮਾਰ ਰਹੇ ਸੀਗੇ, ਕੋਈ ਜਵਾਕ ਜਾਂ ਕੋਈ ਹੋਰ ਵੀ ਨੁਕਸਾਨ ਹੋ ਸਕਦਾ ਸੀਗਾ ਜੀ। ਤੇ ਬਹੁਤ ਵਧੀਆ ਗੱਲ ਹੈ ਜੀ ਪੰਜਾਬ ਪੁਲਿਸ ਦੀ, ਮੌਕੇ ਤੇ ਆ ਕੇ ਇਹਨਾਂ ਨੇ ਚਲਾਨ ਕੀਤੇ ਆ ਜੀ। ਬਾਕੀ ਤੁਸੀਂ ਦੇਖ
ਔਰ ਸਰ, ਪਤਾ ਲੱਗਾ ਕਿ ਅੱਜ ਵੱਡੀ ਗਿਣਤੀ ਦੇ ਵਿੱਚ ਬੁਲਟ ਮੋਟਰਸਾਈਕਲ ਕਾਬੂ ਕੀਤੇ ਨੇ ਜੋ ਪਟਾਕੇ ਮਾਰਦੇ ਲੋਕਾਂ ਲਈ ਸਿਰਦਰਦੀ ਬਣੇ ਹੋਏ ਸੀ।
ਅੱਜ ਸਵੇਰ ਸਕੂਲ ਟਾਈਮ ਤੋਂ ਪਹਿਲਾਂ ਤਿੰਨ ਚਾਰ ਜਗ੍ਹਾ, ਜਿਵੇਂ ਜੀਸੀਐਸ ਸਕੂਲ, ਹੋਲੀ ਹਾਰਟ ਸਕੂਲ ਦੇ ਵਿੱਚ ਪੇਪਰ ਹੋ ਰਹੇ ਸੀਗੇ।
ਅੱਜ ਕਰੀਬ ਪੰਦਰਾਂ ਵੀਹ ਬੱਚਿਆਂ ਨੇ ਬੁਲਟ ਮੋਟਰਸਾਈਕਲਾਂ ਦੇ ਉੱਪਰ ਚੜ੍ਹ ਕੇ ਬਹੁਤ ਹੀ ਤੇਜ਼ ਤੇ ਪਟਾਕੇ ਮਾਰਦੇ, ਪਬਲਿਕ ਨੇ ਉਹਨਾਂ ਦੀ ਮੂਵੀ ਬਣਾ ਲਈ ਸੀਗੀ। ਮੂਵੀ ਮੈਨੂੰ ਸੈਂਡ ਕੀਤੀ ਗਈ। ਮੈਂ ਆਪਦੀ ਪੁਲਿਸ ਪਾਰਟੀ ਨਾਲ ਲੈ ਕੇ ਜਿਹੜੇ ਜੀਜੀਐਸ ਸਕੂਲ ਦੀ ਬੈਕ ਸਾਈਡ ਦੇ ਉੱਤੇ ਖੇਤਾਂ ਦੇ ਵਿੱਚ ਲੋਕ ਬੱਚਿਆਂ ਨੇ ਮੋਟਰਸਾਈਕਲ ਲਾਏ ਸੀ ਤੇ ਹਸਪਤਾਲ ਦੇ ਇੱਕ ਪਾਰਕ ਦੇ ਵਿੱਚ ਮੋਟਰਸਾਈਕਲ ਆਏ ਸੀਗੇ, ਉੱਥੇ ਅਸੀਂ ਜਾ ਕੇ ਬੁਲਟ ਮੋਟਰਸਾਈਕਲ ਖੜ੍ਹਿਆਂ ਦੇ ਚਲਾਨ ਕੀਤੇ ਗਏ ਨੇ। ਹੁਣ ਤੱਕ ਕਰੀਬ ਇੱਕ ਲੱਖ ਸੱਤ ਹਜ਼ਾਰ ਦੇ ਅਸੀਂ ਚਲਾਨ ਕਰ ਦਿੱਤੇ ਗਏ ਨੇਗੇ, ਅੱਗੇ ਜਾਰੀ ਆਗੇ। ਅਸੀਂ ਤੁਹਾਡੇ ਚੈਨਲ ਰਾਹੀਂ ਬੱਚਿਆਂ ਦੇ ਮਾਪਿਆਂ ਨੂੰ ਅਪੀਲ ਕਰਦੇ ਹਾਂ, ਬੱਚਿਆਂ ਨੂੰ ਵੀ ਅਪੀਲ ਕਰਦੇ ਹਾਂ ਵੀ ਨਾ ਪਟਾਕੇ ਮਾਰਨ, ਇਹਦੇ ਨਾਲ ਤੁਹਾਡਾ ਵੀ ਨੁਕਸਾਨ ਹੁੰਦਾ, ਜਿਹੜੇ ਰਾਹਗੀਰੀ ਜਾਂਦੇ ਲੋਕ ਉਹਨਾਂ ਦਾ ਨੁਕਸਾਨ ਹੋ ਸਕਦਾ, ਕਿਉਂਕਿ ਇੱਕੋ ਲੱਖ ਜਦੋਂ ਤੁਸੀਂ ਤੇਜ਼ ਪਟਾਕਾ ਮਾਰਦੇ ਹੋ ਤਾਂ ਇਸ ਨਾਲ ਕਈ ਵਾਰ ਬੰਦੇ ਨੂੰ ਹਾਰਟ ਅਟੈਕ ਵੀ ਆ ਜਾਂਦਾ। ਪਿੱਛੇ ਦੀ ਗੱਲ ਆ, ਇੱਕ ਬਹੁਤ ਸਤਿਕਾਰਯੋਗ ਕਰਨਲ ਸਾਹਿਬ ਸੀ ਸਾਡੇ, ਉਹ ਸੈਰ ਕਰ ਰਹੇ ਸੀਗੇ, ਉਹਨਾਂ ਨਾਲ ਉਹਨਾਂ ਦੇ ਮੈਡਮ ਸੀ। ਕਿਸੇ ਬੱਚੇ ਨੇ ਪਟਾਕਾ ਮਾਰਿਆ, ਇੱਕੋ ਲੱਖ ਤੋਂ ਉਹਨਾਂ ਨੇ ਛਾਲ ਮਾਰੀ, ਉਹਨਾਂ ਦਾ ਵਿਚਾਰਿਆਂ ਦਾ ਚੂਲਾ ਟੁੱਟ ਗਿਆ ਸੀ। ਇਸ ਲਈ ਅੱਜ ਅਸੀਂ ਬਹੁਤ ਹੀ ਮਿਹਨਤ ਕਰਕੇ ਖੇਤਾਂ ਦੇ ਵਿੱਚੋਂ, ਪਾਰਕਾਂ ਦੇ ਵਿੱਚੋਂ ਲੱਭ ਕੇ ਇਹ ਬੋਲਟ ਮੋਟਰਸਾਈਕਲਾਂ ਦੇ ਚਲਾਨ ਕੀਤੇ ਨੇਗੇ।
ਕੀ ਮੈਸੇਜ ਕੀ ਦੇਣਾ ਚਾਹੁੰਦੇ ਜੋ ਅਹ, ਹਾਲੇ ਵੀ ਲੋਕ ਹਟਦੇ ਨੇ?
ਮੈਸੇਜ ਤਾਂ ਹਰ ਇੱਕ ਦੇ ਘਰ ਕਾਨੂੰਨ ਬਾਰੇ ਪਤਾ ਵੀ ਕਾਨੂੰਨ ਕੀ ਚੀਜ਼ ਆ। ਪਹਿਲੀ ਗੱਲ ਤਾਂ ਚਲਾਨ ਨਾਲ ਕੋਈ ਮਸਲਾ ਹੱਲ ਨਹੀਂ। ਮਸਲਾ ਹੱਲ ਤਾਂ ਜਿਨ੍ਹਾਂ ਦੇ ਬੱਚੇ ਨੇ ਉਹਨਾਂ ਦੇ ਮਾਂ-ਬਾਪ ਹੀ ਇਹਦਾ ਮਸਲਾ ਹੱਲ ਕਰ ਸਕਦੇ ਨੇਗੇ। ਜਿਵੇਂ ਕਿ ਅਸੀਂ ਇੱਕ ਲੱਖ ਸੱਤ ਹਜ਼ਾਰ ਦੇ ਚਲਾਨ ਕੀਤੇ ਨੇਗੇ। ਜੇ ਚਲਾਨ ਨਾਲ ਮਸਲਾ ਹੱਲ ਹੋਵੇ, ਚਲਾਨ ਤਾਂ ਇੱਕ ਡਰਾਵਾ ਵੀ ਚਲਾਨ ਕਰਤਾ, ਮਾਪਿਆਂ ਦੇ ਪੈਸੇ ਜਾ ਰਹੇ ਨੇਗੇ, ਕਿਉਂਕਿ ਬੱਚਿਆਂ ਨੇ ਤਾਂ ਭਰਨੇ ਨਹੀਂ, ਮਾਪੇ ਭਰਨਗੇ। ਇਹ ਮਾਪੇ ਹੀ ਰੋਕ ਸਕਦੇ ਨੇ। ਕੋਈ ਵੀ ਕੰਮ ਹੈਗਾ ਉਹ ਘਰ ਤੋਂ ਹੀ ਸ਼ੁਰੂ ਹੁੰਦਾ ਤਾਂ ਘਰ ਦੇ ਵਿੱਚ ਹੀ ਬੰਦ ਹੋ ਸਕਦਾ।